ਦੇਖੋ, ਕੇਜਰੀਵਾਲ ਸਾਹਿਬ ਇੱਥੇ ਆਏ, ਹਰ ਪ੍ਰੋਗਰਾਮ 'ਚ ਭਗਵੰਤ ਮਾਨ ਦੇ ਉਹ ਨਾਲ ਹੁੰਦੇ ਆ। ਹੁਣ ਤਾਂ ਪੰਜਾਬ ਦੇ ਸਾਰੇ ਰਹਿਣ ਵਾਲੇ ਲੋਕਾਂ ਨੂੰ ਇਹੀ ਭੁਲੇਖਾ ਪੈ ਗਿਆ ਵੀ ਇੱਥੇ ਇੱਕ ਮੁੱਖ ਮੰਤਰੀ ਆ ਜਾਂ ਦੋ ਆ ਜਾਂ ਕਿਹੜਾ ਆ ਦੋਵਾਂ 'ਚੋਂ। ਕੇਜਰੀਵਾਲ ਸਾਹਿਬ ਇੱਥੇ ਦਸ ਦਿਨ ਰਹੇ ਹੈਗੇ ਆ ਅਤੇ ਪੁਲਿਸ ਸਾਰੀ ਠੰਡ ਦੇ ਵਿੱਚ ਟੰਗ ਰੱਖੀ ਆ। ਪਿੰਡਾਂ ਦੇ ਰਹਿਣ ਵਾਲੇ ਲੋਕਾਂ ਨੂੰ ਬੜਾ ਪ੍ਰੋਬਲਮ ਆਈ ਹੈ ਇਸ ਦੌਰਾਨ। ਅਤੇ ਠੀਕ ਆ, ਸਿਕਿਉਰਿਟੀ ਦੀ ਲੋੜ ਹੁੰਦੀ, ਪਰ ਉਹ ਲੋਕ ਜਿਹੜੇ ਹਮੇਸ਼ਾ ਹੀ ਕਹਿੰਦੇ ਸੀਗੇ ਵੀ ਸਿਕਿਉਰਿਟੀ ਦੀ ਲੋੜ ਹੀ ਨਹੀਂ ਹੁੰਦੀ, ਗਲਤ ਕੰਮ ਨਾ ਕਰੋ, ਤਾਂ ਜੇ ਡਰ ਲੱਗਦਾ ਤਾਂ ਮੁਰਗੀ ਖਾਨੇ ਖੋਲ੍ਹ ਲਓ। ਅੱਜ ਉਹ ਨਾ ਮੁਰਗੀ ਖਾਨੇ ਖੋਲ੍ਹਦੇ ਆ ਅਤੇ ਨਾ ਸਿਕਿਉਰਿਟੀ ਹਟਾਉਂਦੇ ਆ। ਬਾਕੀ ਰਹੀ ਹੈਲੀਕਾਪਟਰ ਦੀ ਵਰਤੋਂ ਦੀ ਗੱਲ, ਹੈਲੀਕਾਪਟਰ ਤਾਂ ਪੰਜਾਬ ਸਰਕਾਰ ਦਾ, ਇਹ ਦੋਨੇ ਜਾਣੇ ਅਤੇ ਜਹਾਜ਼ ਵੀ ਇੱਦਾਂ ਵਰਤ ਰਹੇ ਜਿੱਦਾਂ ਕੋਈ ਈ ਈ ਰਿਕਸ਼ਾ ਹੁੰਦੀ ਆ ਵੀ ਜਿਸਲੇ ਮਰਜ਼ੀ ਜਿੱਥੇ ਮਰਜ਼ੀ ਉਡਾ ਲਿਆ, ਜਿੱਥੇ ਮਰਜ਼ੀ ਖੜ੍ਹੇ ਕਰ ਲਿਆ। ਪੰਜਾਬ ਦੇ ਡਿਵੈਲਪਮੈਂਟ ਵਾਸਤੇ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਵਾਸਤੇ ਹੈਲੀਕਾਪਟਰ ਵਰਤਣੇ ਲਈ ਹੈਗਾ, ਨਾ ਕਿ ਭਾਈਚਾਰਾ ਪੁਗਾਉਣ ਲਈ ਆ ਦਿੱਲੀ ਦੇ ਮੁੱਖ ਮੰਤਰੀ ਦਾ। ਸੋ ਪੰਜਾਬ ਵਾਸੀਆਂ ਨੂੰ ਇਹਦੇ ਬਾਰੇ ਜ਼ਰੂਰ ਸੀਰੀਅਸਲੀ, ਗੰਭੀਰਤਾ ਨਾਲ ਸੋਚਣਾ ਚਾਹੀਦਾ। ਖੈਰ, ਕੇਜਰੀਵਾਲ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਬਹੁਤ ਚੰਗੀ ਗੱਲ ਆ, ਉਹ ਅੰਤਰ ਧਿਆਨ ਹੋਣ ਆਏ ਆ ਜਾਂ ਧਿਆਨ ਲਾਉਣ ਆਏ ਆ ਜਾਂ ਇੰਟਰੋਸਪੈਕਸ਼ਨ ਕਰਨ ਆਏ ਆ। ਉਹਨਾਂ ਨੂੰ ਇਹ ਵੀ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਪੰਜਾਬ ਦੇ ਜਿਹੜੇ ਫੰਡ ਆ ਉਹ ਬਹੁਤ ਜ਼ਿਆਦਾ ਵੇਸਟ ਜਾ ਰਹੇ ਆ। ਭਗਵੰਤ ਮਾਨ ਨੂੰ ਸਮਝਾਉਣਾ ਚਾਹੀਦਾ ਕਿ ਇੰਨੇ ਜਿਹੜੇ ਫੰਡ ਵੇਸਟ ਜਾ ਰਹੇ ਆ ਪੰਜਾਬ ਦੇ, ਉਹ ਨਹੀਂ ਕੀਤੇ ਜਾਣੇ, ਚਾਹੇ ਉਹ ਕੇਜਰੀਵਾਲ ਸਾਹਿਬ 'ਤੇ ਹੋਣ, ਚਾਹੇ ਉਹ ਭਗਵੰਤ ਮਾਨ ਦੀਆਂ ਫੋਟੋਆਂ 'ਤੇ ਹੋਣ। ਇਹ ਪ੍ਰਚਾਰ ਲਈ ਜਿਹੜਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਨਹੀਂ ਹੁੰਦਾ, ਉਹਨਾਂ ਦੀ ਡਿਵੈਲਪਮੈਂਟ ਵਾਸਤੇ ਹੁੰਦਾ, ਉਹਨਾਂ ਦੀ ਭਲਾਈ ਵਾਸਤੇ ਹੁੰਦਾ।
ਤੇ ਸੂਦ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਇੱਕੀ ਤਰੀਕ ਨੂੰ ਈਡੀ ਦਾ ਸੰਮਣ ਆਉਂਦਾ ਹੈ, ਹੁਣ ਤਿੰਨ ਜਨਵਰੀ ਨੂੰ ਸੰਮਣ ਆਇਆ ਹੈ, ਕੀ ਲੱਗਦਾ ਹੁਣ ਪੇਸ਼ ਹੋ- ਹੋਣਗੇ ਅਰਵਿੰਦ ਕੇਜਰੀਵਾਲ? ਪਹਿਲਾਂ ਤਾਂ ਬਚ ਗਏ, ਚਲੋ ਕਿਸੇ ਆਨੇ ਬਹਾਨੇ।
ਦੇਖੋ, ਇਹ ਤਾਂ ਕਾਨੂੰਨ ਨੇ ਆਪਣਾ ਕੰਮ ਕਰਨਾ, ਬਾਕੀ ਤਾਂ ਇਹਨਾਂ ਨੇ ਆਪਣੀ ਬੁੱਧੀ ਨਾਲ ਆਪਣਾ ਫੈਸਲਾ ਲੈਣਾ। ਉਹਨਾਂ ਨੇ ਦੋ ਤਿੰਨ ਵਾਰੀ ਸਮਨ ਭੇਜਣੇ ਆ, ਫਿਰ ਕੋਰਟ ਤੋਂ ਵਾਰੰਟ ਲੈ ਲੈਣਗੇ। ਐਟ the most ਸਰਕਾਰ ਦੇ ਜਿਹੜੇ ਸਿਸਟਮ ਹੁੰਦੇ ਆ, ਕੋਈ ਹੈਲਪਲੈਸ ਤਾਂ ਹੁੰਦੇ ਨਹੀਂ ਆ ਵੀ ਉਹ ਅਸਹਾਏ ਹੈਗੇ ਆ ਵੀ ਸਮ ਕੇਜਰੀਵਾਲ ਸਮਨ 'ਤੇ ਨਹੀਂ ਆਏ ਤਾਂ ਉਹ ਬੇਵਸ ਹੋ ਗਏ ਹੈਗੇ। ਐਸਾ ਤਾਂ ਨਹੀਂ ਹੁੰਦਾ ਕਦੀ ਵੀ। ਸਰਕਾਰ ਦੇ ਹਮੇਸ਼ਾ ਸਿਸਟਮ ਹੁੰਦੇ ਆ, ਨੋਟਿਸ ਜਾਂਦੇ ਆ, ਨੋਟਿਸ ਜੇ ਨਾ ਕੋਈ ਮੰਨੇ ਤਾਂ ਫਿਰ ਦੂਸਰੀਆਂ ਕੋਅਰਸਿਵ ਮੈਥਡਸ ਹੁੰਦੇ ਹੈਗੇ, ਉਹਦੇ ਮੁਤਾਬਕ ਅੱਗੇ ਜੋ ਹੋਏਗਾ ਕਰਨਗੇ। ਇਹ ਤਾਂ ਇਹਨਾਂ ਨੇ ਸੋਚਣਾ ਵੀ ਜਿਹੜੇ ਆਪ ਲੋਕ ਕਹਿੰਦੇ ਸੀਗੇ ਵੀ ਜੇ ਤੁਸੀਂ ਸਾਫ਼ ਸੁਥਰੇ ਹੋ ਤਾਂ ਤੁਹਾਨੂੰ ਨੋਟਿਸਾਂ 'ਤੇ ਪੇਸ਼ ਹੋਣਾ ਚਾਹੀਦਾ, ਇਹ ਕੇਜਰੀਵਾਲ ਸਾਹਿਬ ਦਾ ਆਪਣਾ ਬਿਆਨ ਆ। ਔਰ ਇਹ ਵੀ ਕਹਿੰਦੇ ਸੀਗੇ ਵੀ ਤੁਹਾਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਜੇ ਤੁਹਾਨੂੰ ਇੱਦਾਂ ਕੋਈ ਨੋਟਿਸ ਆਉਂਦਾ ਕਲੀਅਰ ਹੋਣ ਤੱਕ। ਅੱਜ ਕੇਜਰੀਵਾਲ ਸਾਹਿਬ ਆਪ ਹੀ ਆਪਣੇ ਉਸ ਬਿਆਨ ਦਾ ਜਵਾਬ ਦੇ ਦੇਣ ਕਿ ਉਦੋਂ ਠੀਕ ਕਿਹਾ ਸੀ ਜਾਂ ਜੋ ਹੁਣ ਕਰ ਰਹੇ ਆ ਉਹ ਠੀਕ ਕਰ ਰਹੇ ਆ।